ਜਦੋਂ ਰੱਬ ਨੇ ਤੁਹਾਡੇ ਲਈ ਵਧੀਆ ਸੋਚਿਆ ਹੈ ਤੇ ਉਹਨੂੰ ਕੋਈ ਰੋਕ ਨਹੀਂ ਸਕਦਾ। ਇਹ ਨਾ ਸੋਚਿਆ ਕਰੋ ਕਿ ਕੋਈ ਤੁਹਾਡਾ ਕੰਮ ਕਰਾ ਕੇ ਦੇਗਾ ਉਦੋਂ ਹੀ ਹੋਣਾ। ਤੁਹਾਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ ਹੈਗੀ। ਮਾਲਕ ਬੈਠਾ ਤੁਹਾਡੇ ਨਾਲ, ਸਾਰੇ ਕੰਮ ਉਹਨੇ ਹੀ ਕਰਾਣੇ। ਕੋਈ ਟੈਨਸ਼ਨ ਨਾ ਲਿਆ ਕਰੋ ਪੜ੍ਹਾਈ ਦੀ, ਨੌਕਰੀ ਦੀ, ਵਿਆਹ ਦੀ। ਜਦੋਂ ਸਭ ਕੁਝ ਉਹਦੇ ਹੱਥਾਂ 'ਚ ਰੱਖਤਾ ਨਾ, ਤੇ ਫਿਰ ਸਭ ਕੁਝ ਉਹੀ ਕਰਾ ਕੇ ਦੇਗਾ। ਦੁਨੀਆ ਜਿਹੜੇ ਤਾਨੇ ਮੈਨੇ ਦਿੰਦੀ ਨਾ, ਇਹਦੀ ਨਾ ਜ਼ਿਆਦਾ ਪਰਵਾਹ ਕਰਿਆ ਕਰੋ। ਕੋਈ ਬਾਰ-ਬਾਰ ਸੁਣਾ ਦਿੰਦਾ ਨਾ ਕਿ ਤੇਰੇ ਇਹ ਕੰਮ ਕਿਉਂ ਨਹੀਂ ਹੁੰਦੇ, ਤੇਰੇ ਇਹ ਨਹੀਂ ਹੁੰਦੇ, ਤੂੰ ਤਾਂ ਰੱਬ ਨੂੰ ਬਹੁਤ ਮੰਨਦਾ। ਗੱਲਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਐਵੇਂ ਆਪਣਾ ਦਿਲ ਨਹੀਂ ਦੁਖਾਈਦਾ ਹੁੰਦਾ ਕਿਸੇ ਦੇ ਬੋਲਾਂ ਤੇ। ਆਪਣੇ ਭਗਵਾਨ ਤੇ ਹਮੇਸ਼ਾ ਵਿਸ਼ਵਾਸ ਰੱਖੀਦਾ ਕਿ ਜਦੋਂ ਤੱਕ ਉਹ ਬੈਠਾ, ਮੈਨੂੰ ਮੇਰੇ ਬਾਰੇ ਸੋਚਣ ਦੀ ਲੋੜ ਨਹੀਂ ਗੀ ਇੱਥੇ। ਉਹਨੂੰ ਤੁਹਾਡੀ ਹਰ ਪਲ ਫਿਕਰ ਹੈ, ਸਾਰੇ ਕੰਮ ਉਹਨੇ ਕਰਾ ਕੇ ਦੇਣੇ ਆ। ਟੈਨਸ਼ਨ ਨਾ ਲਿਆ ਕਰੋ ਬਿਲਕੁਲ ਵੀ। ਤੇ ਹੋਣੇ ਵੀ ਵਧੀਆ ਜੇ। ਦੇਰੀ ਨਾਲ ਜ਼ਰੂਰ ਹੋ ਸਕਦਾ ਕੋਈ ਕੰਮ, ਪਰ ਇਹ ਨਾ ਸੋਚ ਕੇ ਬਹਿ ਜਾਇਆ ਕਰੋ ਕਿ ਇਹ ਹੋਣਾ ਹੀ ਨਹੀਂ। ਸਭ ਕੁਝ ਕਰਵਾਏਗਾ ਰੱਬ, ਕਿਉਂ ਨਹੀਂ ਕਰਵਾਏਗਾ? ਦੇਖੋ, ਸਬਰ ਤਾਂ ਕਰਨਾ ਹੀ ਪੈਂਦਾ। ਕਦੇ ਵੀ ਆਪਣੇ ਆਪ ਨੂੰ ਇੰਨਾ ਕਮਜ਼ੋਰ ਨਾ ਬਣਾ ਲਿਆ ਕਰੋ ਕਿ ਜੇ ਕੰਮ ਲੇਟ ਹੋ ਰਿਹਾ ਤੇ ਤੁਸੀਂ ਰੱਬ ਨੂੰ ਵੀ ਚਾਰ ਗੱਲਾਂ ਸੁਣਾਉਣ ਲੱਗ ਪਓ। ਏਦਾਂ ਨਹੀਂ ਕਰਨਾ ਕਦੇ ਵੀ। ਜਿਹੜੀ ਘੜੀ ਉਹਨੇ ਕੰਮ ਸੋਚੇ ਨਾ, ਉਦੋਂ ਆਪੇ ਬਣ ਜਾਣੇ ਆ। ਫੇਰ ਨਹੀਂ ਕਿਸੇ ਦੀ ਇੱਥੇ ਸਲਾਹਾਂ ਦੀ ਲੋੜ ਪੈਣੀ। ਚਾਰ ਗੱਲਾਂ ਦੁਨੀਆ 'ਚ ਕਰਨ ਦੀਆਂ ਨਾ, ਤੇ ਕਰਨ ਦੋ, ਕੋਈ ਗੱਲ ਨਹੀਂ। ਜਦੋਂ ਉਹਨੇ ਆਪਣੇ ਹੱਥੀਂ ਸਾਰੇ ਕੰਮ ਤੁਹਾਡੇ ਕਰਾਣੇ ਤੇ ਫਿਰ ਸਾਰਿਆਂ ਦੇ ਮੂੰਹ ਬੰਦ ਹੋ ਜਾਣੇ ਇੱਥੇ। ਮੈਂ ਕਹਿੰਦਾ, ਜਦੋਂ ਗੁਰੂ ਨੇ ਤੁਹਾਡੀ ਬਾਂਹ ਫੜੀ ਹੋਵੇ, ਗੁਰੂ ਹਰ ਪਲ ਤੁਹਾਡੇ ਅੰਗ ਸੰਗ ਹੋਵੇ, ਫਿਰ ਪਰਵਾਹ ਕਰਨੀ ਚਾਹੀਦੀ ਨਹੀਂ। ਫੇਰ ਨਹੀਂ ਸੋਚੀਦਾ ਹੁੰਦਾ ਰਾਤਾਂ ਨੂੰ ਸੌਣ ਤੋਂ ਪਹਿਲੇ ਕਿ ਹਾਏ, ਇਹ ਵਾਲਾ ਕੰਮ।